ਪਿਛਲੇ ਦਿਨੀ ਸ਼੍ਰੋਮਣੀ AkaliDal ਦੀ ਖਡੂਰ ਸਾਹਿਬ ਹਲਕੇ ਦੇ ਵਿੱਚ ਇੱਕ ਰੈਲੀ ਹੋਈ, ਜਿਸ ਨੂੰ ਲੈ ਕੇ ਸੋਸ਼ਲ ਮੀਡੀਆ ਤੇ ਕੁਝ ਤਸਵੀਰਾਂ ਅਤੇ ਵੀਡੀਓਜ਼ ਵਾਇਰਲ ਹੋਈਆਂ, ਜਿਸ ਦੇ ਵਿੱਚ ਦਾਅਵਾ ਕੀਤਾ ਗਿਆ ਕਿ ਉਸ ਰੈਲੀ ਦੇ ਵਿੱਚ ਸ਼੍ਰੋਮਣੀ AkaliDal ਦੇ ਵੱਲੋਂ ਸਿੱਧੇ ਤੌਰ ਤੇ ਸ਼ਰਾਬ ਵੰਡੀ ਗਈ ਹੈ। ਜਿਸ ਤੋਂ ਬਾਅਦ ਸ਼੍ਰੋਮਣੀ AkaliDal ਟਕਸਾਲੀ ਦੇ ਪ੍ਰਧਾਨ ਰਣਜੀਤ ਸਿੰਘ ਬ੍ਰਹਮਪੁਰਾ ਨੇ ਚੋਣ ਕਮਿਸ਼ਨ ਦੇ ਕੋਲ ਪਹੁੰਚ ਕਰ ਦਿੱਤੀ ਹੈ ਅਤੇ ਸ਼ਿਕਾਇਤ ਕੀਤੀ ਹੈ।
ਗੁਰਿੰਦਰ ਟੋਨੀ ਆ, ਉਹਦੇ ਘਰ ਜਲਸਾ ਸੀ ਸ਼੍ਰੋਮਣੀ AkaliDal ਬਾਦਲ ਵਾਲਿਆਂ ਦਾ। ਉਹ ਜਲਸੇ ਤੋਂ ਬਾਅਦ ਉੱਥੇ ਖੁੱਲ੍ਹੇ ਆਮ ਕੋਡ ਆਫ ਕੰਡਕਟ ਜਿਹੜਾ ਲੱਗਾ ਸੀ, ਇਹਦੀਆਂ ਧੱਜੀਆਂ ਉੱਡੀਆਂ, ਉੱਥੇ ਸ਼ਰਾਬ ਵਗੈਰਾ ਜਿਹੜੀ ਆ ਖੁੱਲ੍ਹੇ ਆਮ ਜਿਹੜੀ ਵਰਤੀ ਗਈ ਆ। ਔਰ ਜਿੰਨੇ ਵੀ ਉਹਨਾਂ ਦੇ ਸਾਰੇ ਲੀਡਰ ਸਾਹਿਬਾਨ ਸੀ, ਉਹ ਵੀਡੀਓ ਛਾਇਆ ਹੋਈ ਆ ਕਿ ਸਾਰੇ ਹੀ ਉੱਥੇ ਹਾਜ਼ਰ ਸੀ। ਤੇ ਇਹਨਾਂ ਨੂੰ ਇਹ ਬੇਨਤੀ ਕੀਤੀ ਆ ਕਿ ਉਹਨਾਂ ਸਭ ਲੋਕਾਂ ਦੇ ਖਿਲਾਫ ਜਿਹੜੇ ਜ਼ਿੰਮੇਵਾਰ ਲੋਕ ਉੱਥੇ ਸੀ, ਜਿਨ੍ਹਾਂ ਇਹ ਗਲਤੀ ਕੀਤੀ ਆ ਜਾਂ ਜਿਸ ਦੇ ਘਰ ਦੇ ਵਿੱਚ ਇਹ ਸ਼ਰਾਬ ਆਈ ਆ, ਉਹਨਾਂ ਸਾਰਿਆਂ ਦੇ ਖਿਲਾਫ ਸਖਤ ਤੋਂ ਸਖਤ ਐਕਸ਼ਨ ਜਿਹੜਾ ਉਹ ਲੈਣਾ ਚਾਹੀਦਾ ਔਰ ਕਾਨੂੰਨੀ ਕਾਰਵਾਈ ਕਰਨੀ ਚਾਹੀਦੀ।
ਇਸ ਸਾਰੀ ਘਟਨਾ ਤੇ ਆਮ ਆਦਮੀ ਪਾਰਟੀ ਪੰਜਾਬ ਦੇ ਪ੍ਰਧਾਨ ਭਗਵੰਤ ਮਾਨ ਦਾ ਕਹਿਣਾ ਹੈ ਕਿ ਸ਼੍ਰੋਮਣੀ AkaliDal ਸ਼ੁਰੂ ਤੋਂ ਹੀ ਅਜਿਹਾ ਕੁਝ ਹੀ ਕਰਦਾ ਹੈ, ਨਸ਼ੇ ਵੀ ਵੰਡਦਾ ਹੈ ਅਤੇ ਪੈਸੇ ਵੀ।
ਦੇਖ ਲਓ ਜੀ, ਕੱਲ੍ਹ ਦੇ ਹੁਣ ਉਹ ਕਹਿੰਦੇ ਜੀ ਰਾਜਨੀਤਿਕ ਸਾਜ਼ਿਸ਼ ਹੈ। ਇਹ ਕਿਹੜੀ ਸਾਜ਼ਿਸ਼ ਹੈ ਵੀ? ਇਹ ਕਿਹੜੀ? ਇਹ ਪਹਿਲੇ ਦਿਨੋਂ ਹੀ ਇਹ ਇਸ ਤਰ੍ਹਾਂ ਕਰਦੇ ਰਹੇ ਨੇ, ਨਸ਼ੇ ਵੰਡ ਕੇ ਜਾਂ ਪਰਚੇ ਪਾ ਕੇ ਜਾਂ ਪੈਸੇ ਵੰਡ ਕੇ ਲੋਕਾਂ ਨੂੰ ਇਹ ਗੁੰਮਰਾਹ ਕਰਦੇ ਰਹੇ ਨੇ। ਪਰ ਹੁਣ ਅੱਜ ਕੱਲ੍ਹ ਜਿਹੜਾ ਮੀਡੀਆ ਤੇ ਸੋਸ਼ਲ ਮੀਡੀਆ ਉਹ ਇੰਨਾ ਜ਼ਿਆਦਾ ਬਾਜ਼ ਅੱਖ ਵਾਂਗੂ ਨਜ਼ਰ ਰੱਖ ਰਿਹਾ ਕਿ ਹੁਣ ਇਹ ਬਚ ਨਹੀਂ ਪਾਉਣਗੇ। ਇੱਥੋਂ ਹੀ ਸਿੱਧ ਹੁੰਦਾ ਕਿ ਪੰਥ ਦੇ ਨਾਂ ਤੇ ਵੋਟਾਂ ਲੈਣ ਵਾਲੇ, ਠੀਕ ਹੈ, ਸ਼੍ਰੋਮਣੀ ਕਮੇਟੀ ਦੀ ਪ੍ਰਧਾਨ ਬੀਬੀ ਜਗੀਰ ਕੌਰ ਜਿੱਥੋਂ ਖੜੀ ਹੋਣ ਟਿਕਟਾਂ ਦੇਣ ਦੀਆਂ ਚਰਚਾਵਾਂ ਨੇ ਖਡੂਰ ਸਾਹਿਬ ਤੋਂ, ਉੱਥੇ ਉਹ ਸ਼ਰਾਬ ਨਾਲ ਸ਼ੁਰੂਆਤ ਕਰ ਰਹੇ ਨੇ ਚੋਣ ਪ੍ਰਚਾਰ ਦੀ। ਇੱਥੋਂ AkaliDal ਦਾ ਅਸਲੀ ਚਿਹਰਾ ਉਹ ਲੋਕਾਂ ਸਾਹਮਣੇ ਆ ਰਿਹਾ।
ਦੂਜੇ ਪਾਸੇ ਸੁਖਪਾਲ ਸਿੰਘ ਖਹਿਰਾ ਨੇ ਸ਼੍ਰੋਮਣੀ AkaliDal ਦੀ ਲੀਡਰ ਬੀਬੀ ਜਗੀਰ ਕੌਰ ਨੂੰ ਇਹਨਾਂ ਚੋਣਾਂ ਦੇ ਵਿੱਚ ਬੁਰੇ ਤਰੀਕੇ ਨਾਲ ਹਰਾਉਣ ਦੀ ਅਪੀਲ ਖਡੂਰ ਸਾਹਿਬ ਦੇ ਹਲਕੇ ਦੇ ਲੋਕਾਂ ਨੂੰ ਕਰ ਦਿੱਤੀ ਹੈ।
ਬੜੀ ਸ਼ਰਮਨਾਕ ਗੱਲ ਆ ਸੁਖਬੀਰ ਸਿੰਘ ਬਾਦਲ ਵਾਸਤੇ, ਅਖੌਤੀ ਅਕਾਲੀਆਂ ਲਈ ਜਿਹੜੇ ਪੰਥ ਦਾ ਵਾਸਤਾ ਪਾਉਂਦੇ ਨੇ, ਬੀਬੀ ਜਗੀਰ ਕੌਰ ਵਰਗਿਆਂ ਲਈ। ਇਹਨਾਂ ਦਾ ਪਹਿਰਾਵਾ ਦੇਖੋ ਤੁਸੀਂ ਔਰ ਇਹਨਾਂ ਦੇ ਕਰਤੱਵ ਦੇਖੋ। ਇੱਕ ਪਾਸੇ ਕਹਿੰਦੇ ਕਿ ਅਸੀਂ ਪੰਥ ਦੀ ਵੋਟ ਲੈਣ ਵਾਸਤੇ ਖਡੂਰ ਸਾਹਿਬ ਪੰਥਕ ਇਲਾਕਾ ਵਾ, ਤੇ ਇੱਕ ਵਾਸ ਇੱਕ ਪਾਸੇ ਲੋਕਾਂ ਨੂੰ ਇਕੱਤਰ ਕਰਕੇ ਸ਼ਰਾਬਾਂ ਪਿਲਾ ਰਹੇ ਨੇ। ਔਰ ਹਲੇ ਇਲੈਕਸ਼ਨ ਦੇ ਵਿੱਚ ਕਿੰਨਾ ਸਮਾਂ, ਤੁਸੀਂ ਅੰਦਾਜ਼ਾ ਲਾ ਲਓ ਕਿੰਨੀ ਸ਼ਰਾਬ ਪਿਲਾਉਣਗੇ ਪੰਜਾਬ ਦੇ ਵਿੱਚ। ਔਰ ਇਕੱਲੀ ਸ਼ਰਾਬ ਨਹੀਂ ਪਿਲਾਉਂਦੇ, ਨਸ਼ੇ ਵੀ ਵੰਡਦੇ ਨੇ, ਪੈਸੇ ਵੀ ਵੰਡਦੇ ਨੇ। ਸੋ ਅੱਜ ਦੀ ਡੇਟ ਵਿੱਚ ਜਿੱਥੇ ਚੋਣ ਕਮਿਸ਼ਨ ਦਾ ਇਹ ਅਧਿਕਾਰ ਖੇਤਰ ਵਿੱਚ ਆਇਆ, ਉਹਨਾਂ ਨੂੰ ਐਕਸ਼ਨ ਲੈਣਾ ਚਾਹੀਦਾ ਉਹਨਾਂ ਉੱਤੇ, ਉੱਥੇ ਸੁਖਬੀਰ ਸਿੰਘ ਬਾਦਲ ਨੂੰ ਬਤੌਰ AkaliDal ਦੇ ਪ੍ਰਧਾਨ ਜਨਤਕ ਮਾਫੀ ਮੰਗਣੀ ਚਾਹੀਦੀ ਆ ਕਿ ਆਹ ਸਾਡਾ ਕਰਤੱਵ ਆ, ਅਸੀਂ ਨਸ਼ੇ ਵੰਡ ਕੇ ਇਲੈਕਸ਼ਨਾਂ ਜਿੱਤਦੇ ਆ। ਔਰ ਖਡੂਰ ਸਾਹਿਬ ਦੇ ਵੋਟਰਸ ਤੇ ਪੰਜਾਬ ਦੇ ਵੋਟਰਸ ਨੂੰ ਮੇਰੀ ਅਪੀਲ ਆ ਕਿ ਇਹਨਾਂ ਨੂੰ ਇੰਨੀ ਬੁਰੀ ਤਰ੍ਹਾਂ ਰਿਜੈਕਟ ਕਰੋ ਤਾਂ ਕਿ ਇਹ ਸਾਰੀ ਜ਼ਿੰਦਗੀ ਇਸ ਫਤਵੇ ਦਾ ਫਤਵੇ ਨੂੰ ਯਾਦ ਰੱਖਣ।
ਗੱਲ ਕਰੀਏ ਕਾਂਗਰਸ ਪਾਰਟੀ ਦੀ, ਤਾਂ ਕਾਂਗਰਸ ਪਾਰਟੀ ਦੇ ਬੁਲਾਰੇ ਰਾਜਕੁਮਾਰ ਵੇਰਕਾ ਨੇ ਤਾਂ ਬੀਬੀ ਜਗੀਰ ਕੌਰ ਨੂੰ ਜਥੇਦਾਰ ਨੂੰ ਅਪੀਲ ਕੀਤੀ ਹੈ ਕਿ ਬੀਬੀ ਜਗੀਰ ਕੌਰ ਨੂੰ ਪੰਥ ਦੇ ਵਿੱਚੋਂ ਖਾਰਜ ਕਰ ਦੇਣਾ ਚਾਹੀਦਾ ਹੈ।
देखो, ये गुरुद्वारों का जिस तरीके से गैर जिम्मेदाराना तरीके से इस्तेमाल कर रहे हैं और गुरु की गोलक से पैसे निकाल के इलेक्शन पे खर्च कर रहे हैं, गुरुद्वारों का लंगर इलेक्शन पे लगा रहे हैं और दूसरी तरफ बिक्रम सिंह मजीठिया की हाजिरी में दारू बरताया जाता है, नशे बांटे जा रहे हैं। टोटल मीडिया ने दिखाया है। इलेक्शन कमीशन एफ I R तुरंत दर्ज करवाए और अकाल तख्त का जत्थेदार सिख पंथ से खारिज करे इनको, क्योंकि ये सिख इतिहास में कलंकित बात है।
ਇਸ ਸਾਰੇ ਮਸਲੇ ਨੂੰ ਭਖਦਾ ਵੇਖ ਕੇ ਹੁਣ ਸ਼੍ਰੋਮਣੀ AkaliDal ਦੀ ਪ੍ਰਤੀਕਿਰਿਆ ਵੀ ਇਸ ਤੇ ਸਾਹਮਣੇ ਆਈ ਹੈ। ਸ਼੍ਰੀ ਅਨੰਦਪੁਰ ਸਾਹਿਬ ਤੋਂ AkaliDal ਦੇ ਐਮਪੀ ਪ੍ਰੇਮ ਸਿੰਘ ਚੰਦੂਮਾਜਰਾ ਦਾ ਕਹਿਣਾ ਹੈ ਕਿ ਉਸ ਵੀਡੀਓ ਤੇ ਭਰੋਸਾ ਨਹੀਂ ਕੀਤਾ ਜਾ ਸਕਦਾ, ਉਹ ਐਡੀਟਡ ਵੀ ਹੋ ਸਕਦੀ ਹੈ।
ਦੇਖੋ, ਪ- ਜਿਹੜੀ ਖਡੂਰ ਸਾਹਿਬ ਦੀ ਰੈਲੀ ਦੀ ਸ਼ਰਾਬ ਦੀ ਚਰਚਾ ਚੱਲ ਰਹੀ ਹੈ, ਇਹ ਤਾਂ ਅਖਬਾਰਾਂ 'ਚ, ਮੀਡੀਆ 'ਚ, ਹੁਣ ਇਹ ਨਹੀਂ ਪਤਾ ਵੀ ਕਿੱਥੋਂ ਦੀ ਆ, ਕਿਹਨੇ, ਕੌਣ ਇਹਦੇ ਜ਼ਿੰਮੇਵਾਰ ਆ, ਕਿਹਨੇ ਵਰਤਾਈ ਆ ਇਹ ਵੀਡੀਓ। ਹੁਣ ਵੀਡੀਓ ਦੇ ਵਿੱਚ ਕੌਣ ਵਰਤਾ ਰਿਹਾ, ਕਿਹਨੇ ਭੇਜੀ ਆ, ਕੌਣ ਆ ਇਹਦੇ ਵਿੱਚ, ਹੋ ਸਕਦਾ ਕਿਸੇ ਕਾਂਗਰਸੀ ਦੀ ਸ਼ਰਾਰਤ ਹੋਵੇ। ਇਹ ਤਾਂ ਸਾਰੀ ਜਾਂਚ ਜਦੋਂ ਡੀਸੀ ਸਾਹਿਬ ਨੇ ਕਹਿ ਤਾ ਵੀ ਅਸੀਂ ਜਾਂਚ ਕਰ ਰਹੇ ਹਾਂ, ਤੇ ਕਾਨੂੰਨ ਆ, ਫਿਰ ਇਲੈਕਸ਼ਨ ਕਮਿਸ਼ਨ ਆ, ਅੱਜ ਕੱਲ੍ਹ ਸਾਰਾ ਸਿਸਟਮ ਓਪਨ ਆ, ਉਹਦੇ 'ਚ ਕੋਈ ਲੁਕੋ ਨਹੀਂ ਹੋ ਸਕਦਾ।
ਦਰਅਸਲ ਸ਼੍ਰੋਮਣੀ AkaliDal ਦੇ ਵੱਲੋਂ ਖਡੂਰ ਸਾਹਿਬ ਹਲਕੇ ਦੇ ਵਿੱਚ ਇੱਕ ਰੈਲੀ ਕੀਤੀ ਗਈ ਸੀ, ਜਿਸ ਦੇ ਵਿੱਚ ਬਿਕਰਮ ਸਿੰਘ ਮਜੀਠੀਆ ਤੇ ਬੀਬੀ ਜਗੀਰ ਕੌਰ ਮੁੱਖ ਤੌਰ ਤੇ ਸ਼ਾਮਲ ਹੋਏ ਸਨ ਅਤੇ ਉਸ ਤੋਂ ਬਾਅਦ ਸੋਸ਼ਲ ਮੀਡੀਆ ਤੇ ਕੁਝ ਵੀਡੀਓਜ਼ ਵਾਇਰਲ ਹੋਈਆਂ, ਜਿਸ ਦੇ ਵਿੱਚ ਸ਼੍ਰੋਮਣੀ AkaliDal ਦੇ ਵਰਕਰ ਉੱਥੇ ਸ਼ਰਾਬ ਲੈਂਦੇ ਦਿਖਾਈ ਦੇ ਰਹੇ ਸਨ। ਇਸ ਤੋਂ ਬਾਅਦ ਇਹ ਕਿਹਾ ਗਿਆ ਕਿ ਇਸ ਰੈਲੀ ਦੇ ਵਿੱਚ ਸ਼੍ਰੋਮਣੀ AkaliDal ਦੇ ਵੱਲੋਂ ਸਿੱਧੇ ਤੌਰ ਤੇ ਸ਼ਰਾਬ ਵੰਡੀ ਗਈ ਹੈ। ਚਰਚਾ ਤਾਂ ਇਹ ਵੀ ਉੱਠੀ ਕਿ ਬੀਬੀ ਜਗੀਰ ਕੌਰ ਦੀ ਇੱਕ ਰੈਲੀ ਦੇ ਵਿੱਚ ਸ੍ਰੀ ਦਰਬਾਰ ਸਾਹਿਬ ਤੋਂ, ਹਰਮੰਦਰ ਸਾਹਿਬ ਤੋਂ ਲੰਗਰ ਲਿਜਾ ਕੇ ਉੱਥੇ ਰੈਲੀ ਦੇ ਵਿੱਚ ਵਰਤਾਇਆ ਗਿਆ। ਇਸ ਤੋਂ ਬਾਅਦ ਸ਼੍ਰੋਮਣੀ AkaliDal ਦੇ ਇਹਨਾਂ ਲੀਡਰਾਂ ਤੇ ਵੱਡੇ ਸਵਾਲ ਖੜੇ ਹੋ ਗਏ ਕਿ ਇੱਕ ਤਾਂ ਇਹ ਗੁਰੂ ਘਰ ਦੇ ਲੰਗਰ ਦਾ ਗਲਤ ਇਸਤੇਮਾਲ ਕਰਦੇ ਨੇ ਅਤੇ ਦੂਜਾ ਪੰਥਕ ਹੋਣ ਦੇ ਨਾਤੇ, ਪੰਥਕ ਆਪਣੇ ਆਪ ਨੂੰ ਕਹਾਉਣ ਦੇ ਨਾਤੇ ਫਿਰ ਵੀ ਆਪਣੀ ਰੈਲੀਆਂ ਦੇ ਵਿੱਚ ਸ਼ਰਾਬ ਵੰਡਦੇ ਨੇ। ਜਿਸ ਤੋਂ ਬਾਅਦ ਸ਼੍ਰੋਮਣੀ AkaliDal ਨੇ ਇਸ ਤੇ ਆਪਣੀ ਸਫਾਈ ਦਿੱਤੀ ਹੈ ਕਿ ਉਸ ਵੀਡੀਓ ਦੇ ਵਿੱਚ ਕੋਈ ਵੀ ਸੱਚਾਈ ਨਹੀਂ ਹੈ, ਉਹ ਪਤਾ ਨਹੀਂ ਕਦੋਂ ਦੀ ਵੀਡੀਓ ਹੈ, ਪੁਰਾਣੀ ਵੀ ਹੋ ਸਕਦੀ ਹੈ, ਸਾਡਾ ਉਸ ਵੀਡੀਓ ਦੇ ਨਾਲ ਕੋਈ ਵੀ ਸਬੰਧ ਨਹੀਂ ਹੈ। ਜਦੋਂ ਇਸ ਬਾਰੇ ਬੀਬੀ ਜਗੀਰ ਕੌਰ ਤੋਂ ਪੁੱਛਿਆ ਗਿਆ ਤਾਂ ਉਹਨਾਂ ਨੇ ਵੀ ਇਸ ਤੋਂ ਸਾਫ਼ ਇਨਕਾਰ ਕਰ ਦਿੱਤਾ। ਉਹਨਾਂ ਦਾ ਕਹਿਣਾ ਹੈ ਕਿ ਮੈਂ ਛੇ ਵਜੇ ਤੱਕ ਉਸ ਰੈਲੀ ਦੇ ਵਿੱਚ ਉਸ ਜਗ੍ਹਾ ਤੇ ਮੌਜੂਦ ਸੀ, ਉਦੋਂ ਤੱਕ ਕੋਈ ਵੀ ਅਜਿਹੀ ਗੱਲ ਨਹੀਂ ਹੋਈ, ਸ਼ਰਾਬ ਨਾਂ ਦੀ ਕੋਈ ਵੀ ਚੀਜ਼ ਉੱਥੇ ਨਹੀਂ ਵਰਤਾਈ ਗਈ ਹੈ, ਬਾਅਦ ਵਿੱਚ ਦਾ ਮੈਨੂੰ ਨਹੀਂ ਪਤਾ। ਇਸ ਤਰ੍ਹਾਂ ਸ਼੍ਰੋਮਣੀ AkaliDal ਨੇ ਪੂਰੀ ਤਰ੍ਹਾਂ ਇਸ ਵੀਡੀਓ ਨੂੰ ਨਕਾਰਿਆ ਵੀ ਨਹੀਂ ਹੈ, ਪਰ ਉਹਨਾਂ ਦਾ ਕਹਿਣਾ ਹੈ ਕਿ ਸਾਨੂੰ ਇਸ ਬਾਰੇ ਕੁਝ ਵੀ ਨਹੀਂ ਪਤਾ, ਚੋਣ ਕਮਿਸ਼ਨ ਚਾਹੇ ਤਾਂ ਇਸ ਦੀ ਜਾਂਚ ਕਰ ਸਕਦਾ ਹੈ, ਕਿਉਂਕਿ ਪੰਜਾਬ ਦੇ ਵਿੱਚ ਇਸ ਵੇਲੇ ਚੋਣ ਜ਼ਾਬਤਾ ਲੱਗਾ ਹੋਇਆ ਹੈ ਅਤੇ ਚੋਣਾਂ ਨੂੰ ਲੈ ਕੇ ਤਿੱਖੀ ਨਜ਼ਰ ਚੋਣ ਕਮਿਸ਼ਨ ਨੇ ਵੀ ਅਜਿਹੀਆਂ ਗੱਲਾਂ ਤੇ ਰੱਖਣੀ ਹੁੰਦੀ ਹੈ ਕਿ ਵੋਟਰਾਂ ਨੂੰ ਲੁਭਾਉਣ ਦੇ ਲਈ ਨਸ਼ਾ ਜਾਂ ਫਿਰ ਪੈਸੇ ਦਾ ਇਸਤੇਮਾਲ ਕੀਤਾ ਤਾਂ ਨਹੀਂ ਜਾ ਰਿਹਾ। ਪਰ ਚੋਣ ਕਮਿਸ਼ਨ ਇਸ ਤੇ ਕੋਈ ਐਕਸ਼ਨ ਲੈਂਦਾ ਹੈ ਜਾਂ ਨਹੀਂ, ਇਸ ਤੇ ਵੀ ਸਭ ਦੀ ਨਿਗਾਹ ਬਣੀ ਰਹੇਗੀ। ਪਰ ਇੱਥੇ ਇੱਕ ਸਵਾਲ ਹੁਣ ਅਸੀਂ ਤੁਹਾਡੇ ਤੋਂ, The Punjab TV ਦੇ ਦਰਸ਼ਕਾਂ ਤੋਂ ਪੁੱਛ ਲੈਣਾ ਚਾਹੁੰਦੇ ਹਾਂ ਕਿ ਕੀ ਤੁਹਾਨੂੰ ਲੱਗਦਾ ਹੈ ਕਿ ਇਸ ਦੇ ਵਿੱਚ ਕੋਈ ਸੱਚਾਈ ਹੋ ਸਕਦੀ ਹੈ ਕਿ ਰੈਲੀ ਸ਼੍ਰੋਮਣੀ AkaliDal ਬਾਦਲ ਦੀ ਹੋਵੇ ਅਤੇ ਉਸ ਦੇ ਵਿੱਚ ਖੁੱਲੀ ਸ਼ਰਾਬ ਵਰਤਾਈ ਜਾਵੇ? ਇਸ ਵਿੱਚ ਤੁਹਾਨੂੰ ਕੋਈ ਸੱਚਾਈ ਲੱਗਦੀ ਹੈ? ਇਸ ਬਾਰੇ ਤੁਹਾਡੀ ਜੋ ਵੀ ਰਾਏ ਹੈ, ਇਸ ਖਬਰ ਤੇ ਕਮੈਂਟ ਕਰਕੇ ਆਪਣੀ ਰਾਏ ਜ਼ਰੂਰ ਦਿਓ। ਜੇਕਰ ਤੁਸੀਂ ਇਸੇ ਤਰ੍ਹਾਂ ਪੰਜਾਬ ਦੀ ਹਰ ਖਬਰ ਨੂੰ ਨਿਰਪੱਖਤਾ ਨਾਲ ਦੇਖਦੇ ਰਹਿਣਾ ਚਾਹੁੰਦੇ ਹੋ ਤਾਂ ਪਲੇ ਸਟੋਰ ਤੇ ਜਾ ਕੇ The Punjab TV the app ਨੂੰ ਡਾਊਨਲੋਡ ਜ਼ਰੂਰ ਕਰ ਲਓ, YouTube ਤੇ ਸਾਡਾ ਚੈਨਲ ਸਬਸਕ੍ਰਾਈਬ ਕਰ ਲਓ, Facebook ਤੇ ਸਾਡਾ ਪੇਜ ਲਾਈਕ ਕਰ ਲਓ। ਮੈਂ ਜੱਜ ਸਿੰਘ ਚਾਹਲ ਅਗਲੀ ਵਾਰ ਫੇਰ ਹਾਜ਼ਰ ਹੋਵਾਂਗਾ ਤੁਸੀਂ ਬਣੇ ਰਹੋ The Punjab TV ਦੇ ਨਾਲ।
ਕੀ ਭਰੋਸਾ ਦਵਾਇਆ ਗਿਆ ਤੁਹਾਨੂੰ?
ਬਿਲਕੁਲ, ਉਹਨਾਂ ਨੇ ਕਿਹਾ ਹੰਡਰਡ ਪਰਸੈਂਟ ਉਹਨਾਂ ਦੇ ਖਿਲਾਫ ਜਿਹੜੇ ਦੋਸ਼ੀ ਹੋਣਗੇ ਉਹਨਾਂ ਦੇ ਖਿਲਾਫ ਕਾਰਵਾਈ ਹੋਏਗੀ।
ਇਦਾਂ ਦੀਆਂ ਤਸਵੀਰਾਂ, ਵੀਡੀਓ ਜਾਂ ਪਹਿਲਾਂ ਵੀ ਵਾਇਰਲ ਹੁੰਦੀਆਂ ਰਹੀਆਂ ਨੇ। ਖਡੂਰ ਸਾਹਿਬ ਦੀ ਜੇ ਸੀਟ ਦੀ ਗੱਲ ਕਰੀਏ ਤਾਂ ਤੁਸੀਂ ਉਹਨਾਂ ਇਹ ਵੀ ਗੱਲ ਕਹੀ ਹੈ ਕਿ ਉੱਥੇ ਵਾਇਲੈਂਸ ਹੋਣ ਦੀ ਆਸ਼ੰਕਾ ਹੈਗੀ। ਕੀ ਭਰੋਸਾ ਦਿੱਤਾ ਗਿਆ ਤੁਹਾਨੂੰ? ਤੁਸੀਂ ਤੁਹਾਨੂੰ ਕਿਉਂ ਲੱਗਦਾ ਵੀ ਉੱਥੇ ਵਾਇਲੈਂਸ ਹੋ ਸਕਦੀ?
ਜਿੱਥੇ ਸੁਖਬੀਰ ਬਾਦਲ ਹੋਰੀ ਜਾਂ ਮਜੀਠੇ ਵਰਗੇ ਲੋਕ ਹੋਣਗੇ ਤੇ ਵਾਇਲੈਂਸ ਤਾਂ ਉੱਥੇ ਹੋਣ ਦਾ ਡਰ ਰਹੇਗਾ ਹਮੇਸ਼ਾ।
ਸ਼ਰਾਬ ਦਾ ਦਰਿਆ ਵਗੇਗਾ, ਵਗੇਗਾ।
ਹਾਂ, ਸ਼ਰਾਬ ਦਾ ਦਰਿਆ ਅਜੇ ਇਲੈਕਸ਼ਨ ਸ਼ੁਰੂ ਨਹੀਂ ਹੁੰਦੇ, ਪਹਿਲੇ ਦਿਨ ਸ਼ੁਰੂ ਹੋ ਗਿਆ। ਸੋ ਇਸ ਵਾਸਤੇ ਇਹ ਸਾਰੀਆਂ ਜਿਹੜੀਆਂ ਗੱਲਾਂ ਨੇ ਉਹ ਦੱਸਦੀਆਂ ਨੇ ਵੀ ਉੱਥੇ ਠੀਕ ਠਾਕ ਨਹੀਂ ਗਾਂਹ ਇਲੈਕਸ਼ਨ ਹੋਏਗੀ, ਪੀਸਫੁਲੀ ਨਹੀਂ ਹੋਏਗੀ, ਲੋਕ ਡਿਸਟਰਬ ਕਰਨਗੇ ਇਲੈਕਸ਼ਨ ਨੂੰ।
ਪੰਥਕ ਸੀਟ ਆ, ਪਰ ਪੰਥਕ ਸੀਟ ਦੇ ਉੱਪਰ ਅਜਿਹੇ ਜਿਹੜੀ ਸ਼ਰਾਬ ਦੀ ਵਿਕਰੀ ਪਹਿਲੀ ਕਰ ਦਿੱਤੀ ਗਈ ਹੈ ਸ਼ੁਰੂ।
ਨਾ ਸੀਟ ਤੇ ਪੰਥਕ ਆ, ਪਰ ਇਹ ਮਜੀਠੇ ਹੋਰੀਂ ਤੇ ਪੰਥਕ ਨਹੀਂ ਗਏ। ਇਹ ਜਿੱਥੇ ਜਾਣਗੇ ਉੱਥੇ ਕੁੱਤਪੁਣਾ ਤਾਂ ਕਰਨਗੇ ਕਿਸੇ ਨਾ ਕਿਸੇ ਤਰੀਕੇ ਨਾਲ।
ਇਹ ਮੈਂ ਦੇਖੀ ਨਹੀਂ ਹੈ ਇਸ ਇਸ ਕਿਸਮ ਦੀ ਗੱਲ, ਇਸ ਕਿਸਮ ਦੀ ਦੇਖੀ ਨਹੀਂ ਹੈ।
ਮਤਲਬ ਜੀ ਅਜਿਹਾ ਕਿਉਂਕਿ ਵੀਡੀਓ ਵੀ ਹੈ ਤਾਂ
ਕਈ ਵਾਰ ਇਹ ਕਿੱਥੋਂ ਦੀ, ਮਤਲਬ ਪਹਿਲੀ ਕਲਿੱਪ ਕਿੱਥੋਂ ਦੀ ਆ, ਦੂਜੀ ਕਿੱਥੋਂ ਦੀ ਆ, ਇਹਦੀ ਤਾਂ ਜਾਂਚ ਕਰ ਸਕਦੇ। ਨਾਲੇ ਜਦ ਇਸ ਗੱਲ 'ਤੇ ਆਪਾਂ ਨੂੰ ਕੀ ਚਿੰਤਾ, ਜਦ ਇਲੈਕਸ਼ਨ ਕਮਿਸ਼ਨ ਨੂੰ ਜਾਂਚ ਕਰੇਗਾ, ਡਿਪਟੀ ਕਮਿਸ਼ਨਰ ਜਾਂਚ ਕਰੇਗਾ। ਅਸੀਂ ਪਾਰਟੀ ਵੱਲੋਂ ਵੀ ਇਹਦੀ ਸਾਰੀ ਜਾਂਚ ਪਤਾ ਕਰ ਰਹੇ ਹਾਂ ਵੀ ਕੀ ਹੋਇਆ।
ਸਰ, ਪਿਛਲੇ ਤੇ ਤੁਸੀਂ ਸਵਾਲਾਂ ਚ ਆਏ ਸੀ, ਕਹਿੰਦੇ ਗੁਰਬਾਣੀ ਦੀਆਂ ਤੁਕਾਂ ਅ, ਪ੍ਰੇਮ ਸਿੰਘ ਚੰਦੂਮਾਜਰਾ ਨੇ ਗਲਤ ਪੜ੍ਹ ਦਿੱਤੀਆਂ ਤੇ ਬਾਅਦ ਚ ਗਲਤੀ ਸੁਧਾਰੀ ਵੀ ਨਹੀਂ।
ਗੁਰਬਾਣੀ ਗੱਲ ਇਹ ਆ, ਇਹ ਇਹ ਵੀ ਸੋਸ਼ਲ ਮੀਡੀਆ ਨੂੰ ਐਵੇਂ ਨਿਊਜ਼ ਬਣਾਉਣ ਦੀ ਆਦਤ ਆ। ਮੈਂ ਪੁੱਛਿਆ ਵੀ ਉਹਨਾਂ ਨੂੰ, ਮੈਂ ਇਸ ਗੁਰਬਾਣੀ ਦੀ ਤੁਕ ਦੇ ਭਾਵ ਦੱਸਿਆ ਸੀ, ਨਾ ਕਿ ਗੁਰਬਾਣੀ ਦੀ ਤੁਕ ਬੋਲੀ ਸੀ। ਬਲਕਿ ਮੈਂ ਤਾਂ ਇਹ ਤਾਂ ਸਾਰੀ ਦਿਖਾਉਣ, ਇਹ ਬੇਈਮਾਨੀ ਵੀ ਆ, ਬਦਨੀਤੀ ਵੀ ਆ, ਵੀ ਇੱਕ ਇੱਕ ਚੀਜ਼ ਦਿਖਾ ਦਿੰਦੇ, ਦੂਜੀ ਛੱਡ ਦਿੰਦੇ ਆ। ਮੈਂ ਤਾਂ ਬਲਕਿ ਕਿਹਾ ਵੀ ਗੁਰਬਾਣੀ ਦੀ ਮੈਂ ਤੁਕ ਨਹੀਂ ਬੋਲ ਰਿਹਾ, ਉਹ ਉਸ ਤੁਕ ਦੇ ਭਾਵ ਮੈਂ ਕਹਿ ਰਿਹਾ ਵੀ ਮਤਲਬ ਸਾਨੂੰ ਸਾਂਝ ਕਰੀਜੈ ਗੁਣਾਂ ਦੀ, ਮਤਲਬ ਵੀ ਸਾਨੂੰ ਔਗਣ ਨਹੀਂ ਕਿਸੇ ਦੇ ਪਛਾਣਨੇ ਚਾਹੀਦੇ। ਮੈਂ ਭਾਵ ਦੱਸਿਆ, ਭਾਵ ਤਾਂ ਅਸੀਂ ਦੱਸ ਹੀ ਸਕਦੇ।
ਉਹ ਕਹਿੰਦੇ ਸੁਧਾਰ ਵੀ ਨਹੀਂ ਕੀਤਾ, ਕਿਹਾ ਗਿਆ ਵੀ ਥੋੜੀ ਤੁਕ ਸੁਧਾਰ ਲਓ, ਬਾਅਦ ਵਿੱਚ ਫਿਰ ਤੁਸੀਂ ਰਿਪੀਟ ਕੀਤਾ ਉਸੇ ਤੁਕ ਨੂੰ, ਗਲਤ ਉਚਾਰਨ ਕੀਤਾ ਦੁਬਾਰਾ ਵੀ ਉਸ ਦਾ।
ਭਾਵ ਭਾਵ ਤਾਂ ਕਿਸੇ ਤਰ੍ਹਾਂ ਵੀ ਦੱਸਿਆ ਜਾ ਸਕਦਾ ਨਾ। ਮੈਂ ਕਿਹਨੇ ਕਿਹਾ ਇਹ? ਮੈਂ ਤਾਂ ਬਲਕਿ ਕਿਹਾ ਵੀ ਮੈਂ ਤੁਕ ਨਹੀਂ ਬੋਲ ਰਿਹਾ ਬਾਣੀ ਦੀ, ਮੈਂ ਮਤਲਬ ਉਹਦਾ ਭਾਵ ਦੱਸ ਰਿਹਾ। ਇਹ ਇਹ ਸ਼ਬਦ ਮੇਰੇ ਵਾਇਰਲ ਨਹੀਂ ਕੀਤੇ, ਦੂਜੀ ਕਰਦੀ।
ਠੀਕ ਹੈ,
ਇਹ ਮਤਲਬ ਮਤਲਬ ਸੋਸ਼ਲ ਮੀਡੀਆ ਨੂੰ ਵੀ ਨਾ ਨਿਰਪੱਖਤਾ ਅਤੇ ਇਨਸਾਫ ਵਰਤਣਾ ਚਾਹੀਦਾ, ਬੇਈਮਾਨਾ ਨਹੀਂ ਕਰਨਾ ਚਾਹੀਦਾ ਸਿਰਫ ਨਿਊਜ਼ ਬਣਾਉਣ ਵਾਸਤੇ।
ਧੰਨਵਾਦ।
ਔਰ ਇਸ ਤੋਂ ਪਹਿਲਾਂ ਜੋ ਇਹਨਾਂ ਨੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਵਾਈ ਔਰ ਜਿਸ ਢੰਗ ਦੇ ਨਾਲ ਇਹਨਾਂ ਨੇ ਬਹਿਬਲ ਕਲਾਂ ਦੇ ਵਿੱਚ ਨੌਜਵਾਨ ਮਾਰੇ ਗਏ, ਉਹਨਾਂ ਪੁਲਿਸ ਵਾਲੇ ਦੋਸ਼ੀਆਂ ਨੂੰ ਆਪਣੀ ਸਰਕਾਰ ਵਿੱਚ ਬਚਾਇਆ, ਸਾਰਾ ਪਰਦਾ ਫਾਸ਼ ਹੋ ਚੁੱਕਾ। ਅਸਲ ਵਿੱਚ ਹੁਣ ਇਹ ਇੱਕ ਸਿਰਫ ਗਰੋਹ ਦੀ ਤਰ੍ਹਾਂ, ਇੱਕ ਕਾਰਪੋਰੇਟ ਕੰਪਨੀ ਦੀ ਤਰ੍ਹਾਂ ਸੁਖਬੀਰ ਸਿੰਘ ਬਾਦਲ ਦਾ ਜਿਹੜਾ ਗਰੁੱਪ ਹੈਗਾ ਵਾ, ਇਹ ਨਾ ਹੁਣ AkaliDal ਆ, ਨਾ ਇਹ ਇਹਨਾਂ ਕੋਈ ਪੰਥਕ ਵਿਚਾਰਧਾਰਾ ਵਾ। ਇਹ ਤਾਂ ਸਿਰਫ ਪੰਜਾਬ ਨੂੰ ਲੁੱਟਣ ਤੇ ਕੁੱਟਣ ਤੇ ਰਾਜ ਭਾਗ ਦੇ ਜਿਹੜੇ ਮੌਕਾ ਲੱਭਦੇ ਨੇ ਤੇ ਬਾਅਦ ਵਿੱਚ ਹਜ਼ਾਰਾਂ ਕਰੋੜਾਂ ਦੀ ਸੰਪਤੀਆਂ ਬਣਾਉਂਦੇ ਨੇ। ਨਹੀਂ, ਸ਼ਰਾਬ ਵੀ ਤੁਸੀਂ ਪਿਲਾਓ ਤੇ ਫਿਰ ਉਸ ਨੂੰ ਸਾਜ਼ਿਸ਼ ਕਰਾਰ ਦੇਵੋ। ਇਹ ਸ਼ਰਾਬਾਂ ਪਿਲਾਉਣ ਵਾਸਤੇ ਕੋਈ ਬਾਹਰੋਂ ਕਨਸਪੀਰੇਸੀ ਕਰਕੇ ਬੰਦੇ ਤਾਂ ਨਹੀਂ ਪੈਦਾ ਕੀਤੇ ਗਏ। ਔਰ ਇਹ ਪਹਿਲੀ ਵਾਰ ਨਹੀਂ ਅਕਾਲੀ ਫੜੇ ਗਏ। ਤੁਸੀਂ ਦੇਖਿਆ ਇਹਨਾਂ ਨੇ ਪਿੱਛੇ ਚੰਡੀਗੜ੍ਹ ਵਿੱਚ ਇਕੱਠ ਕੀਤਾ ਸੀਗਾ ਔਰ ਚੰਡੀਗੜ੍ਹ ਦੀ ਰੈਲੀ ਤੋਂ ਬਾਅਦ ਸਾਰੇ ਠੇਕੇ ਤੋੜਤੇ ਜਾ ਕੇ ਇਹਨਾਂ ਨੇ। ਔਰ ਇਸ ਤਰ੍ਹਾਂ ਮੈਂ ਤਾਂ ਹੈਰਾਨਗੀ ਆ ਕਿ Sukhbir Singh Badal fails to learn any lesson. ਔਰ ਇਹ ਜਿਹੜੇ ਇਕੱਠ ਵੀ ਕਰਦੇ ਨੇ, ਇੱਥੋਂ ਪਤਾ ਲੱਗ ਗਿਆ ਕਿ ਇਹ ਸਾਰੇ ਸ਼ਰਾਬ ਤੇ ਪੈਸੇ ਦੇ ਕੇ ਪੇਟੀਆਂ ਰੱਖ ਕੇ ਬੱਸਾਂ ਦੇ ਵਿੱਚ ਅਕਾਲੀ ਬੰਦੇ ਢੋਂਦੇ ਨੇ, ਕਿਉਂਕਿ ਇਹਨਾਂ ਨੂੰ ਪਤਾ ਲੱਗ ਚੁੱਕਾ ਕਿ ਸਾਡਾ ਵਕਾਰ ਪੰਜਾਬ ਦੇ ਵਿੱਚ ਖਤਮ ਹੋ ਗਿਆ ਵਾ। ਅਸੀਂ ਆਪਣੇ ਹੀ ਧਰਮ ਦੇ ਨਾਲ ਜਿਹੜਾ ਹੈ ਬੇਵਫਾਈ ਕੀਤੀ ਆ, ਧੋਖਾ ਕੀਤਾ ਵਾ। ਔਰ ਸਾਰੇ ਪੰਜਾਬ ਦੇ ਲੋਕਾਂ ਨੂੰ, ਖਾਸ ਤੌਰ ਤੇ ਸਿੱਖ ਵੋਟਰ ਨੂੰ ਪਤਾ ਲੱਗ ਚੁੱਕਾ ਕਿ ਇਹ ਨਾ ਤਾਂ ਇਹ ਪੰਥਕ ਨੇ ਤੇ ਨਾ ਇਹ ਧਰਮ ਦਾ ਕੋਈ ਇਹਨਾਂ ਨੂੰ ਇਹਨਾਂ ਦੇ ਮਨ ਵਿੱਚ ਕੋਈ ਖਿਆਲ ਹੈ। ਇਹ ਤਾਂ ਜਿੱਦਾਂ ਮੈਂ ਪਹਿਲਾਂ ਕਿਹਾ ਵਾ ਕਿ ਇੱਕ ਪ੍ਰਾਈਵੇਟ ਲਿਮਿਟਿਡ ਕੰਪਨੀ ਆ ਬਾਦਲ ਦਾ ਪਰਿਵਾਰ, ਔਰ ਉਹ ਪੰਜਾਬ ਨੂੰ ਲੁੱਟਣ ਤੇ ਕੁੱਟ ਸੁੱਟਣ ਦੇ ਨਜ਼ਰੀਏ ਦੇ ਨਾਲ ਚੋਣਾਂ ਲੜਦੇ ਨੇ। ਇਸ ਲਈ ਮੇਰੀ ਫਿਰ ਫਰਿਆਦ ਆ ਸਾਰੇ ਪੰਜਾਬੀਆਂ ਨੂੰ ਕਿ ਇਹਨਾਂ ਨੂੰ ਕਿਰਪਾ ਕਰਕੇ ਲੋਕ ਸਭਾ ਦੀਆਂ ਆਗਾਮੀ ਚੋਣਾਂ ਵਿੱਚ ਭਾਂਜ ਦਿੱਤੀ ਜਾਵੇ।